ਚਲੋ ਜੀ, ਅੱਜ ਸਾਡੇ ਪ੍ਰਧਾਨ ਸਾਹਿਬ, ਛੋਟੇ ਪ੍ਰਧਾਨ ਸਾਹਿਬ ਉੱਠ ਗਏ ਨੇ, ਆਪ ਹੀ ਸਫਾਈਆਂ।
ਇੱਕ ਹੁੰਦਾ ਮੀਤ, ਇੱਕ ਹੁੰਦਾ ਮੀਤ ਪ੍ਰਧਾਨ, ਇੱਕ ਕਿਹੜਾ ਪ੍ਰਧਾਨ ਹੁੰਦਾ?
ਪਤਾ ਨਹੀਂ।
ਕਿ ਮੀਤ ਪ੍ਰਧਾਨ ਸੇਮ ਹੀ ਹੁੰਦਾ ਹੈ?
ਨਾ, ਮੀਤ ਪ੍ਰਧਾਨ ਅੱਡ ਹੁੰਦਾ, ਪ੍ਰਧਾਨ ਅੱਡ ਹੁੰਦਾ।
ਹਾਂ, ਇਹ ਤਾਂ ਹੈ।
ਤੇ ਇਹ ਸਾਡੇ ਮੀਤ ਪ੍ਰਧਾਨ ਨੇ।
ਜਿੰਨਾ ਚਿਰ ਆਪ ਨਾ ਬੰਦਾ ਕੰਮ ਨੂੰ ਹੱਥ ਲਾਵੇ ਨਾ, ਚਾਹੇ ਕੋਈ ਵੀ ਕੰਮ ਹੈ, ਉਹੀ ਤਾਂ ਗੱਲ ਹੈ।
ਹੂੰ
ਤੇ ਦੂਜੇ ਸੈੱਟ ਆਪਾਂ ਛੱਡ ਦਿੰਦੇ, ਮਜਬੂਰੀ ਹੈ ਹਨਾ ਵੀ ਕਰਾਉਣਾ ਪੈਂਦਾ, ਟਾਈਮ ਘੱਟ ਹੁੰਦਾ। ਪਰ ਅੱਜ ਮੈਂ ਸਹੁੰ ਖਾਧੀ ਸੀ ਕਿ ਮੈਂ ਆਪ ਹੀ ਕੰਮ ਕਰਨਾ, ਕੁਛ ਮਰਜ਼ੀ ਹੋ ਜਾਏ, ਤੇ ਜਿੰਨਾ ਕੁ ਮੇਰੇ ਤੋਂ ਹੁੰਦਾ ਮੈਂ ਕਰਨਾ ਹੈ। ਹਜੇ ਮੈਂ ਉਹ ਕਿਹੜੇ ਦੀਦੀ ਦਾ ਕਮੈਂਟ ਕਰਨਾ ਗਗਨ ਨੂੰ, ਕਹਿੰਦੀ ਗਗਨ ਆਪਣੇ ਵੱਲ ਵੀ ਧਿਆਨ ਕਰੋ, ਆਪਣੀ ਵੀ ਡੈਂਟਿੰਗ ਫੈਂਟਿੰਗ ਕਰਵਾਓ ਵੀ ਬਹੁਤ ਤੁਹਾਡਾ ਬੁਰਾ ਹਾਲ ਹੋਇਆ ਪਿਆ ਹੈ। ਜਾਂ ਦੇਖੋ ਡੇਲੀ ਝਾੜੂ ਲੱਗਣ ਤੋਂ ਬਾਵਜੂਦ ਵੀ ਡਰਾਇੰਗ ਰੂਮ ਦਾ ਆਹ ਹਾਲ ਹੋਇਆ ਪਿਆ ਹੈ।
ਸਹੀ ਗੱਲ ਆ, ਆਪਾਂ ਆਪ ਕੰਮ ਕਰਿਆ ਕਰੀਏ ਕਿ ਨਹੀਂ ਹੁਣ?
ਪਤਾ ਕਿ ਨਾਲ ਤਾਂ ਸਰੀਰ ਵੀ ਬੇਕਾਰ ਹੋ ਜਾਂਦਾ, ਬੈਠਣ ਵਾਲਾ ਕੰਮ ਜ਼ਿਆਦਾ ਆਪਣਾ। ਅੱਜ ਵਿਹੜਾ ਵੀ ਖਾਲੀ ਹੋਇਆ ਪਿਆ, ਵਿਹੜੇ 'ਚ ਵੀ ਕੰਮ ਕਰਨਾ ਅੱਜ।
ਹੂੰ ਹਾਂ, ਅੱਜ ਸਫਾਈ ਕਰਦੇ ਆ ਵਿਹੜੇ ਦੀ।
ਹੋਰ ਅੱਜ ਕਰਦੇ ਆ ਸਾਰੀ। ਬਸ ਇੱਕ ਵਾਰੀ ਪਹਿਲਾਂ ਮੈਨੂੰ ਸਲੂਨ ਛੱਡ ਆਓ, ਪਹਿਲਾਂ ਮੈਂ ਆਪਦਾ ਕੰਮ ਕਰਵਾ ਫਿਰ।
ਬਸ ਠੀਕ ਹੈ।
ਕਿ ਸਵੇਰੇ ਕਰੇਗੀ ਪਹਿਲਾਂ ਵਿਹੜਾ ਵੀ ਅੱਜ ਸਾਫ਼ ਹੋ ਗਿਆ ਤੇ ਕਰੇਗੀ।
ਨਾ ਨਾ ਨਾ,
ਵਿਹੜੇ ਵੱਲ ਧਿਆਨ ਹੀ ਨਹੀਂ।
ਇੱਧਰ ਸਾਡੀ ਮੰਮੀ।
ਉਹਨਾਂ ਉਹਨਾਂ ਬਹਿਣਾ ਹੁੰਦਾ, ਮੰਜੀ ਮੁੰਜੀ ਡਾਹੀ ਹੈ, ਚਾਹ ਪਾਣੀ ਪੀਣਗੇ ਆਪਣੀ ਤੁਰ
ਮੈਂ ਪੋਚਾ ਲਾਵਾਂ ਆਪਣਾ ਆਪਣਾ ਡਰਾਇੰਗ ਰੂਮ ਚ ਕਿ ਉਹਦੇ ਕੋਲ ਲਵਾਵਾਂ ਆਂਟੀ ਕੋਲੋਂ ਹੀ।
ਤੇ ਲਓ ਜੀ, ਆਪਣੇ ਨਾ ਲੈਂਟਰ ਦੀ ਤਿਆਰੀ ਹੋ ਗਈ ਹੁਣ।
ਕਹਿ ਰਹੇ ਨੇ ਕਹਿੰਦੇ ਸਾਡੇ ਲੈਂਟਰ ਅੱਜ ਹੀ ਪਾ ਦਿੰਦੇ ਘੰਟੇ ਤੱਕ ਮਿਸਤਰੀ।
ਕੌਣ ਕਹਿੰਦੇ?
ਮੈਂ ਕਿਹਾ ਇਹ ਗੱਲ ਗਲਤ ਹੈ, ਮੈਂ ਕਿਹਾ ਸਾਡੇ ਘਰ ਦਾ ਜੀਵਾ ਜੀ ਕੋਈ ਵੀ ਨਹੀਂ ਹੈਗਾ ਘਰੇ। ਮੈਂ ਕਿਹਾ ਮੈਂ ਕਿਹਾ ਸਾਡੇ ਛੋਟੇ ਸਕੂਲ ਦੇ, ਵੱਡੇ ਸਾਡੇ ਸੰਗਰੂਰ ਦੇ, ਉਹ ਆਉਣਗੇ ਸ਼ਾਮਾਂ ਨੂੰ, ਕੱਲ ਦਾ ਲੈਂਟਰ ਦਾ ਪ੍ਰੋਗਰਾਮ ਰੱਖੋ।
ਹਾਂ ਹਾਂ
ਐਟ ਅ ਟਾਈਮ ਸਾਨੂੰ ਕੋਈ ਕੰਮ ਨਹੀਂ ਕਰਨਾ, ਨਾ ਹੀ ਮੰਨਣ ਵਾਲੇ ਅਸੀਂ ਬਹੁਤ ਢੀਠ ਆ।
ਹਾਂ, ਕਿਉਂਕਿ ਜਦੋਂ ਵੀ ਅਸੀਂ ਲੈਂਟਰ ਪਾਉਣਾ ਨਾ, ਮੀਂਹ ਆ ਜਾਂਦਾ, ਤੇ ਹੁਣ ਵੀ ਐਂ ਲੱਗਦਾ ਜਿਵੇਂ ਮੀਂਹ ਆਊਗਾ।
ਹਾਂ।
ਇੱਧਰ ਸਰੀਆ ਸੁਰੀਆ ਵੱਢਿਆ ਜਾ ਰਿਹਾ ਆਪਣੇ ਨਾ ਲੈਂਟਰ ਦਾ, ਉੱਤੇ ਸਰੀਆ ਪਊਗਾ ਤੇ ਉੱਪਰਲੀ ਤਿਆਰੀ ਹੋ ਗਈ ਹੈ, ਬਸ ਸਰੀਏ ਦੀ ਤਿਆਰੀ ਰਹਿ ਗਈ। ਸਰੀਆ ਤਕਰੀਬਨ ਵੱਢਿਆ ਗਿਆ, ਬਸ ਹੁਣ ਬੰਨਣ ਦੀ ਦੇਰ ਹੈ ਤੇ ਲੈਂਟਰ ਬੰਨਿਆ ਜਾਣਾ ਆਪਣਾ ਅੱਜ, ਤੇ ਕੱਲ੍ਹ ਨੂੰ ਲੈਂਟਰ ਪਵਾਵਾਂਗੇ ਆਪਾਂ ਆਪਣੇ ਬੁਟੀਕ ਦਾ। ਚਲੋ ਜੀ, ਸਾਡੇ ਤਾਇਆ ਜੀ, ਸਤਿ ਸ਼੍ਰੀ ਅਕਾਲ ਬੁਲਾ ਰਹੇ ਸਾਰਿਆਂ ਨੂੰ। ਹਾਂ, ਤੇ ਇੱਧਰ ਦੇਖੋ ਪੂਰਾ ਕੰਮ ਤਿਆਰ ਸ਼ਿਆਰ ਪਿਆ, ਬਸ ਹੁਣ ਤੇ ਜਾਲ ਬੰਨਣਾ ਰਹਿ ਗਿਆ, ਤੇ ਉਸ ਤੋਂ ਬਾਅਦ ਕੱਲ੍ਹ ਨੂੰ ਪਾ ਦੇਣਾ ਲੈਂਟਰ। ਕੱਲ੍ਹ ਨੂੰ ਚਾਹੇ ਮੀਂਹ ਆਏ, ਚਾਹੇ ਹਨੇਰੀ ਆਏ, ਕੁਛ ਮਰਜ਼ੀ ਆ ਜਾਏ, ਕੱਲ੍ਹ ਨੂੰ ਲੈਂਟਰ ਪਾ ਦੇਣਾ। ਮਿਸਤਰੀ ਸਾਹਿਬ, ਉਹ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਟੇਪ ਲਾਉਣ ਦੀ, ਟੇਪ ਲਿਆਉਣ ਦੀ। ਇਹ ਤੁਹਾਨੂੰ ਠੇਕਾ ਤੁਹਾਨੂੰ ਦੇ ਰੱਖਿਆ ਇਸ ਨੇ, ਤੁਸੀਂ ਸਾਡੇ ਤੋਂ ਸਮਾਨ ਮੰਗਾਈ ਜਾਂਦੇ ਹੋ।
ਸੀਮੈਂਟ ਵੀ ਅਸੀਂ ਲਿਆਵਾਂਗੇ ਜੀ।
ਹੈਂ?
ਸੀਮੈਂਟ ਵੀ
ਆਹ ਸੀਮੈਂਟ ਵੀ, ਸੀਮੈਂਟ ਵੀ ਤੁਸੀਂ ਵਿੱਚੇ ਕਰਨਾ ਸੀ, ਵਿੱਚੇ ਕਰਨਾ ਸੀ ਤੁਸੀਂ ਨੇ। ਹੋਰ ਆਹ ਟੇਪ ਟੂਪ ਦਾ ਕੰਮ ਤੁਹਾਡਾ ਸੀਗਾ।
ਠੀਕ ਹੈ ਜੀ।
ਹੈਂ?
ਇਹ ਕਾਲੇ ਨੂੰ ਫੋਨ ਕਰ ਦੂ।
ਹਾਂ, ਦੇਖੋ ਬੀਮ ਵਾਸਤੇ ਕਿੰਨੇ ਮੋਟੇ ਸਰੀਏ, ਪਹਿਲਾਂ ਨਹੀਂ ਆਏ ਸਰੀਏ ਪੈਂਦੇ ਸੀ, ਹੁਣ ਦੇਖੋ ਕਿੰਨੇ ਮੋਟੇ ਮੋਟੇ ਸਰੀਏ ਨੇ। ਚੱਲ ਰਿਹਾ ਕਟਿੰਗ ਦਾ ਕੰਮ ਦਵਾ ਦਾ।
ਲਓ ਜੀ, ਡੰਮੀ ਤੇ ਆਪਾਂ ਨੇ ਸੂਟ ਪਾ ਦਿੱਤਾ ਤੇ ਇਹਦੀ ਹੁਣ ਵੀਡੀਓ ਕਰਦੇ ਹਾਂ ਸ਼ੂਟ ਇੰਸਟਾਗ੍ਰਾਮ ਵਾਸਤੇ, ਭੈਣਾਂ ਦੇ ਬੁਟੀਕ ਵਾਸਤੇ। ਦੇਖੋ ਕਿੰਨਾ ਪਿਆਰਾ ਕਲਰ ਹੈ ਤੇ ਕਿੰਨਾ ਸੋਹਣਾ ਕੰਮ ਹੈ। ਕਿਉਂ ਬੋਲਦਾ ਕੰਮ ਫਿਰ ਸਾਡਾ ਹੈ, ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡਾ ਬੱਲੀਏ ਰਿਕਾਰਡ ਬੋਲਦੇ ਹੈ। ਪਤਾ ਨਹੀਂ ਇਦਾਂ ਕਰਕੇ ਗਾਣਾ ਸੀ ਕੁਛ। ਇੱਥੇ ਦੇਖੋ ਕਿੰਨਾ ਸੋਹਣਾ ਕੰਮ ਹੋਇਆ, ਇੱਕ ਇੱਕ ਚੀਜ਼ ਦੇਖੋ। ਲੋਕੀ ਨਾ ਇਹਦੇ ਵਿੱਚ ਜਰੀ ਲਗਾ ਦਿੰਦੇ ਨੇ, ਠੀਕ ਹੈ, ਜਿਹੜੇ ਕਈ ਕਹਿੰਦੇ ਨੇ ਵੀ ਸਸਤੇ ਰੇਟ 'ਚ ਬਣਾਉਣਾ ਜਾਂ ਕਿੱਦਾਂ, ਕੁਛ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਹੈ ਨਾ, ਤੇ ਉਹ ਜਦ ਜਰੀ ਫਿਲ ਕਰਦੇ ਨੇ, ਬਟ ਆਪਾਂ ਜਰੀ ਇੱਥੇ ਬਿਲਕੁਲ ਵੀ ਐਡ ਨਹੀਂ ਕਰਦੇ। ਸਾਡੇ ਸੂਟਾਂ 'ਚ ਬਹੁਤ ਘੱਟ ਜਰੀ ਦੇਖਣ ਨੂੰ ਮਿਲਦੀ ਹੈ ਨਾ, ਤੇ ਜੇ ਜਰੀ ਆਪਾਂ ਲਾਉਨੇ ਵੀ ਹੈ ਨਾ ਤੇ ਕਿਸੇ ਤਰੀਕੇ ਨਾਲ। ਆਹ ਦੇਖੋ ਇੱਥੇ ਹੁਣ ਜਰੀ ਲੱਗੀ ਹੋਈ, ਦੇਖੋ ਕਿੰਨੀ ਸੋਹਣੀ ਲੱਗ ਰਹੀ ਇੱਕ ਇੱਕ ਚੀਜ਼। ਦੇਖੋ ਕਿੰਨਾ ਪਿਆਰਾ ਕੰਮ ਹੈ ਤੇ ਹੈਵੀ ਸੂਟ ਹੈ, ਫੁੱਲ ਪਿਓਰ ਕਰੇਵ ਦੇ ਉੱਪਰ ਬਣਿਆ ਹੋਇਆ। ਇੰਨਾ ਸੋਹਣਾ ਕੰਮ ਇਹਨਾਂ ਦਾ, ਦਿਲ ਖੁਸ਼ ਹੋ ਜਾਂਦਾ ਕੰਮ ਦੇਖ ਕੇ। ਦੇਖੋ ਘੇਰੇ ਦੇ ਉੱਪਰ ਕੰਮ ਸਾਰਾ, ਪੂਰੀ ਹੈਵੀ ਸ਼ਰਟ ਤੇ ਨਾਲ ਇਧਰ ਆਪਣੇ ਸਲਵਾਰ ਦੇ ਉੱਪਰ। ਪਿੱਛੇ ਸਾਡੀਆਂ ਮਾਤਾ ਪਈਆਂ ਨੇ, ਇਗਨੋਰ ਕਰਿਓ। ਲਓ ਜੀ, ਹੁਣ ਪ੍ਰਧਾਨ ਸਾਹਿਬ ਇਹਦੀ ਸੋਹਣੀ ਜੀ ਵੀਡੀਓ ਸ਼ੂਟ ਕਰਨਗੇ, ਠੀਕ ਹੈ, ਤੇ ਫਿਰ ਆਪਾਂ ਭੈਣਾਂ ਦੇ ਬੁਟੀਕ ਇੰਸਟਾਗ੍ਰਾਮ ਤੇ ਪਾਵਾਂਗੇ। ਬੜਾ ਹੀ ਪਿਆਰਾ ਕਲਰ ਹੈ, ਮਿੱਠਾ ਮਿੱਠਾ ਜਿਹਾ ਔਰੰਜ ਕਲਰ, ਜਿਹਨੂੰ ਆਪਾਂ ਕਹਿੰਦੇ ਨਾ ਕਿ ਮਿੱਠੇ ਚੌਲਾਂ ਵਰਗਾ ਕਲਰ ਹੈ, ਉਹ ਵਾਲਾ ਕਲਰ ਹੈ, ਮਿੱਠਾ ਜਿਹਾ ਕਲਰ। ਲਓ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਸਾਡਾ ਕੰਮ ਤੁਹਾਨੂੰ ਕਿਵੇਂ ਦਾ ਲੱਗ ਰਿਹਾ। ਦੇਖੋ ਕਹਿੰਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਵੀ ਦੋ ਚਾਰ ਪੀਸ ਘੱਟ ਬਣਾ ਲਾਂਗੇ ਪਰ ਊਟ ਪਟਾਂਗ ਨਹੀਂ ਬਣਾਉਣਾ ਹੈਗਾ ਆਪਣੇ ਬੁਟੀਕ ਤੇ। ਕਈ ਵਾਰ ਇਦਾਂ ਵੀ ਹੁੰਦਾ ਕਿ ਜਦੋਂ ਮੈਨੂੰ ਖੁਦ ਨੂੰ ਕੋਈ ਡਿਜ਼ਾਈਨ ਪਸੰਦ ਨਹੀਂ ਆਉਂਦਾ ਨਾ, ਤੇ ਮੈਂ ਉਹ ਬਣਾਉਂਦੀ ਵੀ ਨਹੀਂ ਹੈਗੀ, ਕਿਉਂਕਿ ਪੈਸੇ ਪਿੱਛੇ ਨਹੀਂ ਭੱਜਣਾ, ਵਿਊਆਂ ਪਿੱਛੇ ਨਹੀਂ ਭੱਜਣਾ, ਠੀਕ ਹੈ। ਤੇ ਜੋ ਜੀ ਕੀਤਾ ਅੱਗ ਸਵਾਹ ਚੱਕ ਕੇ ਬਣਾ ਕੇ ਚੈਨਲ ਤੇ ਪਾ ਦਈਏ। ਦੇਖੋ
ਤੇ ਲਓ ਜੀ, ਅਮਨ ਕਹਿੰਦੀ ਘਰ 'ਚ ਰੇਤੇ ਰੇਤਾ ਹੋ ਰਿਹਾ, ਤੇ ਰੇਤਾ ਤਾਂ ਅਮਨ ਹੋਊਗਾ ਹੀ, ਰੇਤਾ ਤਾਂ ਤੈਨੂੰ ਪਤਾ ਮਿਸਤਰੀ ਲੱਗ ਰਹੇ ਨੇ ਆਪਣੇ ਘਰੇ, ਉਹੋ ਜਿਹੇ ਪੈਰ ਲੈ ਕੇ ਆਪਾਂ ਅੰਦਰ ਆ ਜਾਂਦੇ, ਉਹੋ ਜਿਹੇ ਬਾਹਰ ਵਗ ਜਾਂਦੇ ਹਾਂ।
ਸਵਾਦ ਨਹੀਂ ਬਣਿਆ ਹੋਰ ਇੱਥੇ ਦੁੱਧ ਹੀ ਪਾ
ਪਨੀਰ ਦਾ ਜਸਟ ਸਿੰਪਲ ਜਿਹਾ ਫਲੇਵਰ ਜਿਹਾ ਐਡ ਕੀਤਾ, ਦੁੱਧ ਹੀ ਜ਼ਿਆਦਾ ਇਹਦੇ 'ਚ।
ਤੇ ਮੰਮੀ ਕਿਵੇਂ ਬਿੱਲੀ ਵਾਂਗੂ ਦੇਖੀ ਦੇਖਦੀ ਹੈ।
ਕਦੀ ਕੋਈ ਚੀਜ਼ ਚੰਗੇ ਲਈ ਵੀ ਖਾ ਪੀ ਲਿਆ ਖਾ ਲਿਆ ਕਰੋ। ਉਹ ਦੁੱਧ ਪਹਿਲਾਂ ਹੀ ਉਹ ਹੋ ਗਿਆ ਸੀਗਾ, ਹੁਣ ਉਹਦੇ 'ਚ ਹੋ ਹੀ ਨਹੀਂ ਸੀ ਰਿਹਾ ਮੈਂਗੋ।
ਤੇ ਲਓ ਜੀ, ਚਾਵਲ ਬਣਾਏ ਨੇ? ਚਾਵਲ
ਨਹੀਂ ਗਾਇਸ,
ਰਾਈਸ ਬਣਾਏ ਨੇ, ਠੀਕ।
ਭਾਈ ਤੁਸੀਂ ਸਕੂਲ ਨਹੀਂ ਗਏ ਅੱਜ?
ਯਾਰ ਮੈਂ ਦੱਸਾਂ ਕੀ ਤੁਹਾਨੂੰ, ਮੈਨੂੰ ਤੂੰ ਮਾੜਾ ਜਿਹਾ ਮੈਸੇਜ ਕਰ ਦਿਆ ਕਰ, ਮੈਂ ਭੁੱਲ ਜਾਂਦਾ ਹੁੰਦਾ, ਮੈਨੂੰ ਪਤਾ ਤੁਹਾਨੂੰ।
ਭਾਜੀ ਮੈਂ ਸਕੂਲ ਜਾ ਕੇ ਕਿੱਦਾਂ ਤੁਹਾਨੂੰ ਮੈਸੇਜ ਕਰਾਂ, ਦੱਸੋ ਮੈਨੂੰ।
ਤੂੰ ਮੈਨੂੰ ਤੂੰ ਸਵੇਰੇ ਮੈਨੂੰ ਦੱਸ ਕਹਿ ਦਿੰਦੀ ਨਾ, ਫਿਰ ਵੀ ਮੈਂ ਚਲੇ ਜਾਂਦਾ।
ਮੈਂ ਤੇ ਆਪ ਤੁਹਾਡੇ ਅੱਗੇ ਭੁਲੱਕੜ ਆ।
ਨਹੀਂ ਨਹੀਂ, ਉਰੇ ਜਦੋਂ ਤਿਆਰ ਹੋ ਕੇ ਜਾਂਦੇ ਤੁਸੀਂ, ਉਦੋਂ ਮੈਨੂੰ ਕਹਿ ਦਿਓ ਕਿ ਭਾਈ ਕੁਲਵਿੰਦਰ ਉੱਥੇ ਜਾ ਕੇ ਆਓ ਮਾੜਾ ਜਿਹਾ।
ਹੁਣ ਸਵੇਰੇ ਤੁਹਾਡਾ ਟਾਈਮ ਨਹੀਂ ਲੱਗਣਾ।
ਕਿਉਂ?
ਹੋਰ
ਸਵੇਰੇ ਕਿੱਥੇ ਜਾ ਹੁਣ ਤੁਹਾਡੇ ਤੋਂ?
ਸਵੇਰੇ ਸੱਚ ਆਪਣੇ ਲੈਂਟਰ ਪੈਣਾ ਹੈ ਘਰ।
ਫੇਰ ਤੂੰ ਸਕੂਲ ਜਾਣਾ ਮੇਰੇ?
ਉਹ ਵੀ ਪਾਣਗੇ ਅੱਜ। ਹਾਂ, ਸਕੂਲ ਜਾਣਾ ਮੈਂ।
ਹਾਂ, ਤੇ ਫੇਰ
ਉੱਥੇ ਦੱਸਿਆ ਵੀ ਸਵੇਰੇ ਉਹ ਪੈਣਾ। ਚੱਲ ਮੈਂ
ਅਮਨ ਨੇ ਤਾਂ ਅੱਜ ਅੱਜ ਅਮਨ ਨੇ ਉਹ ਕਰਤਾ ਸੀਗਾ, ਕੈਂਸਲ ਕਰਤਾ ਸੀਗਾ ਲੈਂਟਰ।
ਉਹ ਕਹਿੰਦੇ ਅੱਜ ਹੀ ਲੈਂਟਰ ਪਾ ਦਿੰਦੇ ਆ। ਵੀ ਉਹ ਲਾਗੇ ਵਕੀਲ ਆਈ, ਮੈਂ ਕਿਹਾ ਚੁੱਪ ਕਰ ਤੇ ਮੈਂ ਨਹੀਂ ਅੱਜ ਪਾਉਣਾ ਲੈਂਟਰ ਲੂੰਟਰ, ਮੈਂ ਸਾਡਾ ਘਰ ਦਾ ਕੋਈ ਜੀ ਘਰ ਨਹੀਂ ਹੈਗਾ, ਅਸੀਂ ਲੈਂਟਰ ਥੱਲੇ ਪਵਾ ਕੇ ਬਹਿ ਜਾਈਏ। ਮੈਂ ਕਿਹਾ
ਜੇ ਨਹੀਂ, ਮੈਂ ਫਿਰ ਬਾਰਾਂ ਵਜੇ ਆ ਜਾਵਾਂਗੀ, ਮੈਨੂੰ ਲੈਣ ਆ ਜਾਓ। ਪਨੀਰ ਬੱਚੇ ਦਾ ਘਰ ਨਹੀਂ, ਪਨੀਰ ਨੂੰ ਲੈਣ ਆਊਗਾ।
ਬਾਰਾਂ ਵਜੇ ਅਗਲੇ ਕੀ ਪਤਾ ਪਹਿਲੇ ਹੀ ਪਾ ਦੇਣਾ।
ਕੀ
ਐ ਨਹੀਂ ਪਤਾ ਨਾ, ਮੈਂ ਵੱਡੀ ਤੜਕੇ ਪਾ ਦੇਣਗੇ।
ਐ ਨਹੀਂ ਪਤਾ ਦਸ ਵਜੇ ਆ ਜਾਣਾ, ਦਸ ਵਜੇ ਆ ਜਾਣਾ, ਨਹੀਂ ਪਤਾ।
ਹੋਰ ਸਾਰੇ ਦੁਪਹਿਰ ਤੱਕ ਟਾਈਮ ਰੱਖ ਲਓ ਵੀ ਆ ਜਿਓ ਦਸ ਗਿਆਰਾਂ ਬਾਰਾਂ ਤੱਕ।
ਚਲ ਮੈਂ ਗਿਆਰਾਂ ਵਜੇ ਆ ਜਾਊਂਗੀ, ਦੱਸੋ।
ਹਾਂ,
ਯਾਰ ਉਹਨਾਂ ਆਪਣੇ ਟਾਈਮ ਨਾਲ ਆਉਣਾ, ਆਪਣੇ ਟਾਈਮ ਨਾਲ ਥੋੜ੍ਹੀ ਆਉਣਾ।
ਤੇ ਸ਼ੁਰੂ ਕਰ ਦੇਣਗੇ ਕੁਝ ਨਾ ਕੁਝ ਤੇ ਹੋਊਗਾ ਹੀ ਉਦੋਂ।
ਸ਼ੁਰੂ ਕਰ ਦੇਣਗੇ, ਮਤਲਬ ਕੁਛ ਨਾ ਕੁਛ ਐ ਥੋੜਾ ਜਿਹਾ ਮੈਂ ਆ ਕੇ
ਹਾਂ,
ਠੀਕ ਹੈ।
ਮਹੂਰਤ ਕਰਨਾ ਵੀ ਆ ਜਾਓ, ਰੱਖ ਦਸ ਮਿੰਟ ਪਾਓ ਲੈ।
ਹੋਰ
ਤੇ ਕੱਲ ਕੀ ਕੁਛ ਬਣਾ ਰਹੇ ਹੋ ਫਿਰ?
ਤੇ ਆਪਾਂ ਪਤਾ ਨਹੀਂ ਸਹੀ ਕੀਤਾ ਕਿ ਗਲਤ ਕੀਤਾ ਹਨਾ। ਕੁਝ ਲੋਕ ਸਾਨੂੰ ਕਹਿੰਦੇ ਤੁਹਾਨੂੰ ਸ਼ਹਿ- ਸ਼ਹਿਰ ਦੇ ਵਿੱਚ ਬੁਟੀਕ ਬਣਾਉਣਾ ਚਾਹੀਦਾ, ਤੁਸੀਂ ਪਿੰਡ 'ਚ ਬਣਾ ਲਿਆ ਹਨਾ।
ਨਹੀਂ।
ਤੇ ਬਟ ਜੇ ਅਸੀਂ ਆਪਦੇ ਹਿਸਾਬ ਨਾਲ ਦੇਖੀਏ ਵੀ ਕਿਉਂਕਿ ਸਾਡਾ ਸਾਰਾ ਹੀ ਕੰਮ ਆਨਲਾਈਨ ਹੈ ਹਨਾ, ਤੇ ਇਸ ਕਰਕੇ ਸਾਨੂੰ ਲੱਗ ਰਿਹਾ ਸੀ ਕਿ ਸਾਨੂੰ ਪਿੰਡ 'ਚ ਹੀ ਬਣਾਉਣਾ ਚਾਹੀਦਾ।
ਹਾਂ,
ਉਹਨਾਂ ਨਾਲ ਜਿੱਥੋਂ ਉੱਠੇ ਆ ਨਾ ਉੱਥੇ ਰਹਿਣਾ ਚਾਹੀਦਾ ਛੇਤੀ, ਕਹਿੰਦੇ ਨਾ ਵੀ ਪੈਰ ਨਹੀਂ ਛੱਡਣੇ ਚਾਹੀਦੇ ਬੰਦੇ ਨੂੰ ਹਨਾ।
ਸਹੀ ਗੱਲ ਆ।
ਤੇ ਜਿੰਨੀ ਖੁਸ਼ੀ ਸਾਨੂੰ ਇੱਥੇ ਬੁਟੀਕ ਬਣਾ ਕੇ, ਉਨੀ ਖੁਸ਼ੀ ਸ਼ਾਇਦ ਸਾਨੂੰ ਸ਼ਹਿਰ 'ਚ ਬਣਾ ਕੇ ਨਾ ਹੁੰਦੀ।
ਹੂੰ।
ਹਾਂਜੀ ਗਨ, ਤੁਹਾਡੀ ਕੋਈ ਰਾਏ ਸਾਡੇ?
ਉਹਨੂੰ ਅੰਬ ਖਾ ਲੈ ਪਹਿਲਾਂ, ਅੰਬ ਖਾ ਲਈ ਤੇ
ਮੈਂ ਫਿਲਹਾਲ ਇਹ ਸੋਚਣ ਦੀ ਸੀ, ਸ਼ੁਰੂ ਤੋਂ ਆਪਾਂ ਛਿਲਕਿਆਂ ਸਣੇ ਅੰਬ ਖਾਦੇ ਨੇ, ਹੁਣ ਵੀ ਮੈਨੂੰ ਇਹੀ ਆਦਤ ਹੈ।
ਹਾਂ, ਸਵਾਦ ਹੀ ਬੜੇ ਲੱਗਦੇ ਨੇ। ਗਨ ਦਾਲ ਚ ਲੂਣ ਲਾਣ ਕਿੰਨਾ ਕੇ
ਇੱਕ ਪੀਸ ਪਿਆ, ਜੇ ਕੋਈ ਲੈਣਾ ਚਾਹੇ ਲੈ ਸਕਦਾ।
ਲੈਣਾ ਹੈ? ਦਾਲ ਚ ਲੂਣ ਕਿੰਨਾ ਕੇ?
ਮੈਂ ਨਹੀਂ ਵੇਖਿਆ।
ਕਦੀ ਅੱਜ ਬਣਾਈ ਸਾਬਤ ਮਸਾਲਾ ਦਾਲ ਆਪਾਂ ਨਾ।
ਹੂੰ ਹੂੰ ਬੜੇ ਦਿਨਾਂ ਬਾਅਦ ਬਣਾਈ ਤੇ ਪਹਿਲਾਂ ਕਦੀ ਬਣਾਈ ਨਹੀਂ।
ਹੂੰ, ਬਣਾਈ ਨਹੀਂ ਕਦੀ ਤੇ ਚੇਤਾ ਹੀ ਭੁੱਲਿਆ ਪਿਆ ਸੀ ਸਾਬਤ ਮਸਾਲਾ ਦਾਲ ਦਾ। ਤੇ
ਤੂੰ ਤਾਂ ਨਾ ਤੇ ਮਾਂ ਮਾਂ ਛੋਲਿਆਂ ਦੀ ਦਾਲ ਦਾ ਲੈਂਦੀ ਹੈ।
ਮਾਂ ਚੋਲੇ ਲੈਣ ਦੀ, ਤੇਰਾ ਭਾਈ ਆ ਕਹਿੰਦਾ ਵੀ ਨਹੀਂ, ਮਾਂ ਚੋਲੇ ਨਹੀਂ ਬਣਾਉਣੇ।
ਜ਼ਰੂਰੀ ਤੇ ਨਹੀਂ ਕਰੀ ਭਾਈ ਦੀ ਸੁਣੀ ਜਾਏ। ਜਮਾ ਚੰਗੀ ਨਹੀਂ ਲੱਗਦੀ ਹੈਗੀ ਆ ਦਾਲ ਜੀ ਮੈਨੂੰ।
ਸੁਣਨੀ ਪੈਂਦੀ ਲੈ।
ਭਾਜੀ ਦੀ ਕੋਨੇ ਸੁਣੇ, ਹੋਰ ਕਿਤੇ ਸੁਣਨੀ ਹੈ?
ਹੂੰ।
ਉਹਨੂੰ ਪਪੀਤੇ ਲਿਫਾਫੇ ਉੱਤੇ ਨਾ ਰੱਖੋ, ਲਿਫਾਫੇ ਕਰਕੇ ਗਰਮੈਸ਼ ਹੋ ਜਾਂਦੀ ਉਹਨੂੰ, ਖਰਾਬ ਹੋ ਜੂ ਉੱਤੇ।
ਹੋਰ ਖਾਣ
ਹਵਾ ਦਿਓ ਉਹਨੂੰ ਖੁੱਲੀ ਰੱਡੂ। ਕੱਟਤਾ ਕਰਤਾ ਕੰਮ।
ਮੈਂ ਇੱਥੇ ਖੜ ਜੂਗੀ ਸੀ ਪਵਿੱਤਰ ਹਵਾ ਦੇਣ ਲਈ।
ਨਹੀਂ, ਉਹਦੇ ਉੱਪਰ ਕੋਈ ਐ ਕੋਈ ਜਾਲੀ ਵਾਂਗੂ ਟਾਈਪ ਦੇ ਨਾ ਕੱਪੜਾ।
ਪਤਾ ਉਹ ਦਿਨ ਤਰਬੂਜ ਉਹ ਖੁੱਲ੍ਹਾ ਉਹਨਾਂ ਨੇ ਕੱਟ ਕੇ ਦੇ ਦਿੱਤਾ ਸੀ ਤੇ ਉਹ ਇੱਥੇ ਪਾ ਇੱਕ ਦੇ ਵੀ ਲਿਫਾਫੇ ਇੱਕ ਰਾਤ ਬਾਹਰ ਰਿਹਾ ਲਿਫਾਫੇ ਚ, ਉਹ ਲਿਫਾਫੇ ਦੇ ਵਿੱਚ ਹੀ।
ਆ ਲਿਫਾਫੇ 'ਚ ਕੋਈ ਕਦੀ ਵੀ ਕੋਈ ਚੀਜ਼ ਨਾ ਰੱਖੋ,
ਮੁੜ ਕੇ ਕਿਸੇ ਨੇ ਕੱਢ ਕੇ ਰੱਖਿਆ ਤੇ ਮੈਂ ਰਾਤ ਨੂੰ ਬਾਰਾਂ ਦੋ ਵਜੇ ਹੋਏ ਤੇ ਮੈਨੂੰ ਭੁੱਖ ਜਿਹੀ ਲੱਗੀ।
ਚਾਹੇ ਕੋਈ ਸਬਜ਼ੀ ਹੈ, ਚਾਹੇ ਕੋਈ ਫਰੂਟ ਹੈ।
ਮੈਂ ਉਹਨੂੰ ਜਿਸ ਟਾਈਮ ਫਰਿੱਜ 'ਚ ਰੱਖਿਆ ਸੀ, ਉਸ ਟਾਈਮ ਉਹ ਓਕੇ ਸੀਗਾ।
ਹਾਂ।
ਨਹੀਂ, ਓਕੇ ਸੀਗਾ ਉਹ।
ਜਦੋਂ ਤੂੰ ਬੜੇ ਚ ਉਹਨੂੰ ਕੱਢਿਆ ਉਦੋਂ ਮੈਂ ਖੋਲ ਕੇ ਵੇਖਿਆ, ਮੈਂ
ਤੂੰ ਕਿਹੜਾ ਖੋਲ ਕੇ ਨਹੀਂ ਦੇਖਿਆ ਹੈਗਾ? ਖੋਲ ਕੇ ਨਹੀਂ ਵੇਖਿਆ ਹੋਣਾ। ਨਹੀਂ ਨਹੀਂ ਨਹੀਂ,
ਗਗਨ, ਉਹਨੂੰ ਲਿਫਾਫੇ 'ਚ ਕੱਢੋ ਸਾਰੇ ਫਰੂਟ ਨੂੰ, ਉਹ ਜਿਹੜਾ ਪਿਆ ਇੱਧਰ।
ਖੋਲ ਕੇ ਵੇਖਿਆ।
ਹਾਂ, ਖਰਾਬ ਹੋ ਜੂਗਾ ਨਹੀਂ ਤਾਂ।
ਹੁਣ ਇਹ ਤਾਂ ਤਾਂ ਮੈਨੂੰ ਪਤਾ ਕਿੰਨਾ ਮਹਿੰਗਾ ਹੁੰਦਾ ਏ।
ਇਹ ਅੰਮਾ ਨੇ ਰਾਤੀ ਬਾਰਾਂ ਵਜੇ ਕੱਟ ਕੇ ਖਾ ਲੈਣਾ, ਸਾਹਮਣੇ ਦਾ ਮੌਕਾ ਨਹੀਂ ਮਿਲਣਾ।
ਨਹੀਂ, ਹੁਣ ਨਹੀਂ
ਯਾਰ ਯਾਰ ਇੱਕ ਦਵਾਣਾ ਲਿਆਉਣਾ ਸੀ।
ਦਵਾਣਾ ਜਗ੍ਹਾ ਨਹੀਂ ਹੈਗੀ ਕਿਤੇ ਰੱਖਣ ਨੂੰ। ਸਾਨੂੰ ਪੁੱਛ ਕੇ ਦੇ ਬੁੱਟ ਤੇ ਤੋੜਤਾ ਗਿਆ ਸੀ ਤੇ ਕਿਹਾ ਵੀ
ਅੱਗੇ ਰਖਾ ਦੇਣਾ ਸੀ ਨਾ ਟੈਂਕੀ ਤੇ।
ਟੈਂਕੀ ਤੇ ਕੀ ਕੁਝ ਰੱਖਦੇ
ਟੈਂਕੀ ਤੇ ਤਾਂ ਬੜੇ ਦਾ ਝੋਲਾ ਪਿਆ ਸੀ ਸੂਟਾਂ ਵਾਲਾ ਤੇ ਤੀਹ ਸੂਟ ਹਣ ਮੈਨੂੰ ਲੱਗਦਾ।
ਤੇ ਕਿਹੜੇ ਹਿਸਾਬ ਨਾਲ ਅਸੀਂ ਆਏ ਹਾਂ ਸਾਨੂੰ ਪਤਾ ਹੈ।
ਹਾਂ,
ਨਾ ਤੇ ਤੁਹਾਨੂੰ ਕਿੰਨੇ ਕਿਹਾ ਸੀ ਵੀ ਬੁੱਟ ਤੇ ਜਾਣ ਵਾਲੇ?
ਰਸਤੇ 'ਚ ਇੰਨਾ ਟ੍ਰੈਫਿਕ।
ਤੂੰ ਅੱਜ ਕੱਲੀ ਪਾਰਲਰ ਤੁਰ ਗਈ, ਤੈਨੂੰ ਨਹੀਂ ਪਤਾ ਵੀ ਮੈਂ ਵੀ ਜਾਣਾ ਹੈ?
ਮੈਨੂੰ ਚੇਤਾ ਹੀ, ਮੈਨੂੰ ਉਹਦੇ ਯਾਰ ਚੇਤਾ ਹੈਗਾ ਮੈਨੂੰ ਤੁਹਾਡੀਆਂ ਤੁਹਾਡੀਆਂ ਸਕੂਲ ਵਾਲੀਆਂ ਵੈਨਾਂ ਆਈਆਂ ਤੇ ਮੈਨੂੰ ਚੇਤਾ ਆਇਆ ਮੈਂ ਗਗਨ ਨੇ ਵੀ ਜਾਣਾ ਹੈ।
ਹੂੰ, ਤੈਨੂੰ ਚੇਤਾ ਸੀ। ਮੈਨੂੰ ਬੁਲਾਉਣਾ ਪੈਣਾ ਬਲਿੰਦਰ ਨੂੰ, ਉਹਨੂੰ ਮੈਂ ਕਹਿਣਾ ਐ ਨਹੀਂ ਕਰਨਾ। ਗਗਨ ਨੇ ਵੀ ਜਾਣਾ ਸੀ।
ਚੱਲ ਤੂੰ ਸਵੇਰ ਸਿੱਧਾ ਉੱਥੇ ਤੁਰ ਜੀ ਸਕੂਲੋਂ।
ਹਾਂ, ਇੱਡੇ ਮੇਰੇ ਸਕੂਲ ਵਾਲੇ ਗਾਂ ਮੇਰੇ ਤੇ ਤਰਸ ਖਾਂਦੇ ਵੀ ਗਗਨ ਜਾ ਪਾਰਲਰ ਬੇਟੇ ਛੱਡ ਕੇ ਆ ਪਾਰਲਰ।
ਮੈਂ ਕੱਲ ਕਹਿੰਦੀ ਭਾਜੀ ਤੇਰਾ ਛੱਡ ਆਊਗਾ। ਠੀਕ ਹੈ ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਵਾਰੀ ਹੈ ਨਾ ਗਗਨ ਦੀ।
ਨਹੀਂ, ਹੁਣ ਫੈਸਲਾ ਹੋਊਗਾ ਬਹਿ ਕੇ।
ਹੁਣ ਫੈਸਲਾ ਹੋਊਗਾ, ਮੈਂ ਕਿਆ ਥੋੜੀ ਕਰਨਾ।
ਨਹੀਂ ਤਾਂ ਫਿਰ ਇੱਟੇ ਹੀ ਚੱਲਣਗੇ।
ਉਹ ਉਦਣ ਵਾਲੇ ਸੁੱਟ ਤੇ ਤਰਬੂਜ, ਉਹ ਕਹਿੰਦੇ ਮੈਂ ਵੀ ਵੇਖਿਆ ਸ਼ਰਬਤ ਬਣਾ ਲੈਂਦੇ ਹੁੰਦੇ ਆਪਾਂ, ਉਹਦਾ ਸ਼ਰਬਤ ਬਣਾ ਲਾਂਗੇ ਕੱਟ ਕੇ।
ਨਹੀਂ, ਉਹ ਖਰਾਬ ਹੀ ਬੜਾ ਸੀ ਤੇ ਖੱਟਾ ਹੋਇਆ ਪਿਆ ਸੀ ਉਹ।
ਆਹ ਲੈ, ਉਹਨਾਂ ਨੇ ਇੱਕ ਹੋਰ ਕਿਸਮ ਦਾ ਤਰਬੂਜ ਪਾਤਾ ਵਿੱਚ।
ਤੇ ਤੂੰ ਐ ਕਰ
ਕਿਸਮ ਦਾ ਦੋ ਨੇ।
ਤਰਬੂਜ ਕਈ ਕਿਸਮਾਂ ਦੇ ਹੁੰਦੇ ਹਨ।
ਗਗਨ, ਇਹਨੂੰ ਹੁਣ ਨਾ ਕੱਟ ਕੇ ਨਾ ਫਰਿੱਜ ਚ ਲਾ ਦੇ, ਠੰਡੇ ਹੋ ਜਾਣਗੇ।
ਵਿਕਾਸ ਹੀ
ਰੋਟੀ ਤੋਂ ਬਾਅਦ ਹੀ ਆਪਾਂ ਨਾਲ ਦੀਆਂ ਖਾਵਾਂਗੇ।
ਨਾਲ ਦੀ ਨਾਲੇ।
ਨਾਲ ਨਾਲ ਤਰਬੂਜ।
ਮੈਨੂੰ ਰੇਹੜੀ ਤੇ ਲਾ ਦੋ, ਸਾਡੇ ਕੱਟਣ ਦੀ ਡਿਊਟੀ ਮੇਰੀ ਲਾਣੀ। ਉੱਥੇ ਕਹਿੰਦੇ ਨੇ ਕੱਟ ਕੇ ਦਿਖਾਓ, ਮਿੱਠਾ ਹੈ, ਤੇ ਮੈਂ ਫਟਾਫਟ ਮਾਰ ਕੇ ਚੱਕ ਕੱਟ ਕੇ
ਗਗਨ, ਤੈਨੂੰ ਬੁਟੀਕ ਦੇ ਨਾਲ ਨਾ ਇੱਕ ਚੂਸ ਵਾਲੀ ਰੇੜ ਲਾ ਦੇਣੀ ਹੈ।
ਜੂਸ ਵਾਲੀ?
ਹਾਂ।
ਜੂਸ ਵਾਲੀ ਨਹੀਂ, ਲਿਮਟ ਹੀ ਖੋਲਦੇ ਆਪਾਂ ਨਾਲ।
ਹੋਰ
ਜਲੂਸ ਆਈ ਨਾ ਨਿਕਲ।
ਨਹੀਂ ਤਾਂ ਨਹੀਂ ਤਾਂ ਫਿਰ ਚਾਟ ਵਾਲੀ ਲਾ ਦਿੰਦੇ, ਕੱਟ ਕਟਾਈ ਵਾਲੀ।
ਜੂਸ ਪੀਓ ਨਹੀਂ ਜਲੂਸ ਕਰ।
ਨਹੀਂ, ਜੂਸ ਵਾਲਾ ਜਿਹੜਾ ਕਸਟਮਰ ਹੈਗਾ ਨਾ, ਬਾਹਰੋਂ ਜੂਸ ਪੀ ਕੇ ਫੇਰ ਅੰਦਰ ਆਉਣਾ।
ਨਹੀਂ ਖਾਣਾ ਕਿਸੇ ਨੇ ਫਿਰ?
ਨਹੀਂ ਨਹੀਂ, ਖਾਣਾ ਦੇ ਦੇ ਅੜੀਏ, ਮੈਂ ਤੜਕਾ ਲਾਉਂਦੀ ਹਾਂ।
ਹੁਣ ਗਾ ਖਾਈ, ਆ ਕਿਹਨੇ ਖਾ ਲਾ।
ਜਦੋਂ ਦੋ ਵਾਰ ਤੁਸੀਂ ਅੰਬ ਲੈ ਕੇ ਆਏ ਹੋ, ਇੱਕ ਵਾਰ ਵੀ ਮੈਨੂੰ ਤੁਸੀਂ ਮੈਨੂੰ ਟੇਸਟ ਨਹੀਂ ਕਰਾਇਆ।
ਭਾਜੀ, ਇਹ ਫਿਰ ਇਹ ਆਪਣੀ ਹਿੰਮਤ ਹੁੰਦੀ ਬੰਦੇ ਦੀ,
ਆਪਣੀ ਹਿੰਮਤ ਨਹੀਂ ਹੁੰਦੀ, ਇਹ ਪਿਆਰ ਹੁੰਦਾ ਹੈ।
ਆਪਣੀ ਹਿੰਮਤ ਹੁੰਦੀ, ਹੋਰ ਕੀ ਹੈ।
ਆ ਲੈ ਪ੍ਰਧਾਨ,
ਹਾਂ ਲੈ,
ਲਓ ਪ੍ਰਧਾਨ, ਪਿਆਰ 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 ਪਿਆਰ।
ਸਾਲੀ ਗਿੱਤ ਗਈ। ਉਹ ਭਾਜੀ ਨੇ ਛਿਲਕਾ ਤਾਂ ਖਾਧਾ ਨਹੀਂ ਹੈਗਾ।
ਇਹ ਛਿਲਕਾ ਨੀ ਨਾ ਖਾਂਦੇ, ਫੌਜ ਚ ਰਹਿ ਕੇ ਆਏ।
ਭਾਜੀ, ਛਿਲਕਾ ਖਾ ਕੇ ਤੇ ਦੇਖੋ।
ਛਿਲਕਾ ਨਹੀਂ ਖਾਂਦੇ। ਨਹੀਂ ਨਹੀਂ, ਇਹਦੇ 'ਚ ਉਹ ਲੱਗਿਆ ਹੁੰਦਾ।
ਆ ਪ੍ਰਧਾਨ, ਹੁਣ ਤੂੰ ਮੁੜ ਕੇ ਕਿਤੇ ਕਹਿ ਦੀ ਮੈਨੂੰ ਪਿਆਰ ਨਹੀਂ ਕਰਦਾ ਕੋਈ।
ਜਾ ਆ ਖਾ ਤੂੰ, ਭਾਈ ਦਾ ਝੂਠਾ।
ਇਹ ਨਿੰਬੂ ਰੱਖ।
ਗਗਨ ਕਹਿੰਦੀ ਤੂੰ ਕੌਣ ਭਾਜਾ ਝੂਠਾ। ਲੈ ਸਾਰਾ ਕੱਟ ਲਿਆ।
ਮੇਰਾ ਅੰਬ।
ਐ ਖਾਂਦੇ ਹੁੰਦੇ ਆ।
ਇਹ ਖਾਂਦੇ ਤੁਸੀਂ ਅੰਬ।
ਗਗਨ ਨੇ ਪਹਿਲੇ ਹੀ ਤਿਆਰੀ ਕਰਨ ਲੱਗ ਗਈ ਹੈ।
हम पहले काट के रखेंगे सारा सामान।
ਤੇ ਪਹਿਲਾਂ ਰੋਟੀ ਤਾਂ ਖਾ ਲਓ।
ਨਹੀਂ, ਕੱਟ ਕੇ ਫਿਰ ਚਲਾ ਦੂੰਗੀ ਨਾ ਫਿਰ। ਉਦੋਂ ਵਾਂਗ ਅੱਜ ਰਿਸਕ ਨਹੀਂ ਲੈਣਾ, ਅੱਜ ਫਰੀਜ਼ਰ 'ਚ ਰੱਖਣ ਦਾ ਰਿਸਕ ਨਹੀਂ ਲੈਣਾ ਆਪਾਂ ਨੇ।
ਅੱਛਾ ਅੱਛਾ।
ਉਦੋਂ ਤਾਂ ਵਿਚਾਰੇ ਪਿਲਪਿਲੇ ਜਿਹੇ ਹੋ ਗਏ ਸੀਗੇ।
ਗਗਨ, ਥੋੜਾ ਛੋਟਾ ਪੀਸ ਕੱਟ ਕੇ ਨਾ ਫਿਰ ਛੇਤੀ ਚੱਲਿਆ ਜਾਂਦਾ ਇਹ। ਮੈਨੂੰ ਐਕਸਪੀਰੀਅੰਸ ਹੈ ਪੂਰਾ ਇਸ ਚੀਜ਼ ਦਾ।
ਆ ਜਾ, ਖਰਬੂਜੇ ਖਾ ਲੈ। ਆ ਜਾਓ ਤੁਸੀਂ, ਦੂਜੀ ਕੱਟ ਲੈ ਕੇ ਆਓ ਨਾਲ।
ਰਾਜੇ ਦਾ ਫੋਨ ਹੈ।
ਰਾਜ ਵਿੱਚ ਰੱਖ ਲਈ।
ਰਾਜਾ ਬੇਟਾ,
ਰਾਜਾ ਬੇਟਾ ਜਸਟ ਉੱਠਿਆ ਹੀ ਆ ਮੈਨੂੰ ਲੱਗਦਾ, ਮਾਰਨਿੰਗ ਸ਼ੁਰੂ ਹੋਈ ਆ ਰਾਜੇ ਬੇਟੇ ਦੀ।
ਹਮ, ਰਾਜਾ ਬੇਟਾ ਤੋਂ ਕੱਲ ਫੋਨ ਨਹੀਂ ਕੀਤਾ ਰਾਜਾ ਬੇਟੇ ਨੇ, ਬਹੁਤ ਸਾਨੂੰ ਟੈਨਸ਼ਨ ਹੋ ਗਈ, ਕਿਉਂ ਨਹੀਂ ਆਇਆ ਰਾਜਾ ਬੇਟੇ ਦਾ ਫੋਨ।
ਕੱਲ
ਹੋਰ ਕੱਲ ਫੋਨ ਨਹੀਂ ਕੀਤਾ ਨੇ ਅੱਜ ਸੱਚ।
ਕਿਉਂ? ਕੱਲ ਇੱਥੇ ਬੈਠੇ ਮੇਰੇ ਫੋਨ ਤੇ ਆਇਆ ਤਾਂ ਹੈਗਾ ਸੀ ਉਹਦਾ।
ਹਾਂ, ਕੱਲ ਰਾਤ ਨੂੰ ਆਏ, ਸਵੇਰੇ ਅੱਜ ਸਵੇਰੇ ਨਹੀਂ ਆਇਆ
ਕੀ?
ਸਵੇਰੇ ਮੈਨੂੰ ਲੱਗਦਾ ਸੌਂ ਗਿਆ ਹੋਣਾ।
ਰਾਜਾ ਬੇਟੇ ਦਾ ਫੋਨ।
ਹੋਰ ਅਜੇ ਬੇਟਾ ਫੋਨ ਨਹੀਂ ਕੀਤਾ ਅੱਜ।
ਰਾਜੇ ਫੋਨ ਕਾਹਤੋਂ ਨਹੀਂ ਕੀਤਾ ਫਿਰ? ਤਾਂ ਸਾਰੇ ਕਹਿੰਦੇ ਸੀ।
ਮੈਂ ਤਾਂ ਮਾਮਾ ਰੋਟੀ ਵੀ ਪਈ ਹੈ ਨਾ, ਜਿਹੜੀ ਆਪਾਂ ਲੈ ਕੇ ਦਿੱਤੀ ਸੀ। ਹਨਾ ਅੰਮਾ?
ਅੱਛਾ।
ਹਨਾ ਅੰਮਾ?
ਗਿਰਨ ਦੀ ਨਾ ਚੱਕਰ।
ਹਾਂ ਪੁੱਤ, ਰਾਜੇ ਤੇ ਟੀ-ਸ਼ਰਟ ਉਹ ਪਾਈ ਜਿਹੜੀ ਤੈਨੂੰ ਉਹੀ
ਆ ਕੱਢ ਦੂੰ ਮੈਂ ਕੋਲੀ ਚ।
ਲੈ ਮੈਂ ਚੋਕੂ ਦਾ ਸਮਾਨ ਦਾ ਪਾ ਕੇ।
ਲਿਆ ਕੇ ਦਿੱਤੀ ਸੀ।
ਆਰੀ ਆਰੀ। M C M B W S S ਕਰ ਲੈ।
ਲੈ ਇੱਕ ਜੱਗ ਹੋਰ ਭਰ ਲਿਓ ਪਾਣੀ ਦਾ।
ਬਸ ਆਹ ਦੇਖੋ, ਸਾਰੇ ਬੈਠੇ ਜੇ ਕੁੱਤੇ ਦੀ ਉਹਦੀ ਰੋਟੀ ਦੇਖੋ। ਅਮਨ, ਤੈਨੂੰ ਗਾਲਾਂ ਕੱਢੇ ਤੇ ਦੁਸ਼ਮਣ।
ਕੋਈ ਗੱਲ ਨਹੀਂ, ਦੁਸ਼ਮਣ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਹਾਂ, ਕੁੱਤੇ ਦੇ।
ਪਾਰਲਰ ਜਾ ਕੇ ਆਈ, ਫਿਰ ਲੈ ਕੇ ਫ੍ਰੀ ਨਾਲ।
ਚਲੋ ਜੀ, ਸਾਡੇ ਅੱਜ ਡਰਾਇੰਗ ਰੂਮ ਚੱਲ ਰਿਹਾ ਡਿਨਰ।
ਮੈਂ ਅੱਜ ਕਹਿ ਗਈ, ਮੈਂ ਕਿਹਾ ਫੈਸਲਾ ਕਰੋ, ਮੈਂ ਬਲਵਿੰਦਰ ਨੂੰ ਬੁਲਾਵਾਂ।
ਜਿਹੜੇ ਜਿਹਨੇ ਰੋਟੀ ਖਾਈ ਗਈ ਭਾਈ, ਗੂਗਲ ਪੇ ਕਰੀ ਜਾਇਓ।
ਮੈਂ ਅੱਜ ਫੈਸਲਾ ਕਰੋ ਕਿਆ
ਹੈਂ?
ਗੁਰਿੰਦਰ, ਕਿਊ ਆਰ ਕੋਡ ਵਿੱਚ ਹੀ ਪਿਆ, ਠੀਕ ਹੈ।
ਕਿਆ ਐਡ ਕਰਨਾ ਹੈ।
ਹਾਂ, ਸਾਡਾ ਕਿਊ ਆਰ ਕੋਡ ਵਿੱਚ ਪਿਆ,
ਹੋਰ
ਪਤਾ ਨਹੀਂ ਅੱਜ ਕਹਿੰਦੀ ਹੈ, ਹੁਣ ਆਊਗੀ
ਜਿਹਨੇ ਰੋਟੀ ਖਾ ਲਈ ਆਪਣੇ।
ਨਾਲ ਨਾਲ ਪੇਮੈਂਟ ਕਰ ਦਿਓ
ਕੱਲ ਨੂੰ।
ਹਾਂ,
ਕਿ ਨਹੀਂ? ਲੋ ਪ੍ਰਧਾਨ, ਤੁਸੀਂ
ਨਾ ਨਾ
ਫਤਿਹ ਸਿੰਘ, ਤੁਹਾਨੂੰ ਭੁੱਖ ਨਹੀਂ ਲੱਗਦੀ?
ਵੀ ਖਾ ਲਓ।
ਨਹੀਂ।
ਫਤਿਹ,
ਹੈਂ? ਕੀ ਖਾਧਾ?
ਹੁਣ ਕੀਤਾ ਸੀ ਫੋਨ, ਹੁਣ ਪਤਾ ਨਹੀਂ, ਦੇਖੋ ਕਹਿੰਦੀ ਹੁਣ ਆਵਾਂਗੀ ਜਾਂ
ਮੈਂ ਫ੍ਰੀ ਚ ਖਾਊਂਗਾ।
ਹੈਂ?
ਸਵੇਰੇ ਆਵਾਂਗੀ।
ਫ੍ਰੀ ਚ ਖਾਊਂਗਾ।
ਫ੍ਰੀ ਚ ਖਾਊਂਗਾ ਕਹਿੰਦਾ ਮੈਂ, ਮੈਂ ਗੂਗਲ ਪੇ ਨਹੀਂ ਕਰਨਾ ਕਹਿੰਦਾ।
ਫ੍ਰੀ ਚ ਜਿਹੜਾ ਜਿਹੜਾ ਫ੍ਰੀ ਚ ਖਾਣਾ ਉਹਨੂੰ ਨੀ ਦੇਣਾ ਕੁਝ ਵੀ।
ਹੂੰ ਹੂੰ, ਆਹੋ, ਚੰਗਾ ਮੇਰੀ ਭੈਣ।
ਦਸ ਸਾਲ ਤੋਂ ਥੱਲੇ ਵਾਲੇ ਬੱਚੇ ਦੇ ਵਾਸਤੇ ਫ੍ਰੀ ਹੈ ਨਾ।
ਹਾਂ, ਮੈਂ ਨੋ ਅੱਠ ਸਾਲ ਦਾ।
ਨਾਲ ਹੀ ਬੈਠੇ ਨੇ, ਨਾਲ ਹੀ ਖਾਈ ਨਾਲ।
ਮੈਨੂੰ ਰੋੜ ਪੈ ਗਿਆ, ਗਾਲਾਂ ਗਾਲਾਂ।
ਅੱਗੇ ਕਹਿੰਦੇ ਸਾਰੇ ਇਹੀ ਕਹਿੰਦੇ ਰਹਿੰਦੇ ਆ, ਭਾਜੀ ਚੰਗਾ ਭਰਾ, ਚੰਗਾ ਭਰਾ, ਅੱਜ ਭਾਜੀ ਨੇ ਕਹਿੰਦਾ ਚੰਗਾ ਮੇਰੀ ਭੈਣ।
ਤੇ ਆ ਇੱਕ ਜੱਗ ਹੋਰ ਭਰ ਲਈਏ ਪਾਣੀ ਦਾ।
ਹੋਰ
ਖਤਮ ਹੋ ਗਿਆ,
ਹਾਂ, ਚਲੋ ਤੁਸੀਂ ਵੀ ਖਾਓ ਰੋਟੀ,
ਤੁਸੀਂ ਕੰਮ ਤੇ ਚੱਲੇ ਘਰੇ
ਚਲੋ।
ਰੋਟੀ ਰੋਟੀ ਖਾ ਕੇ ਫਿਰ ਮਿਲਦੇ ਸਾਰਿਆਂ ਨੂੰ।
ਹੋਰ।
ਗਾਲਾਂ ਗਾਲਾਂ।
ਤੇ ਲਓ ਜੀ, ਮੈਂ ਨਾ ਆਪਣੀ ਚੱਪਲਾਂ ਲੱਭਣ ਵਾਸਤੇ ਅੱਗੇ ਉੱਧਰ ਗਿਆ ਪਿੱਛੇ ਅੰਦਰ ਕਮਰੇ 'ਚ, ਤੇ ਉਧਰ ਮੰਮੀ ਤੇ ਅ, ਦੋਨੇ ਮੰਮੀਆਂ ਇੱਕ ਕਮਰੇ 'ਚ ਪਈ ਹੋਈਆਂ ਨੇ, ਕਿਉਂਕਿ ਉਹ ਵੱਡੇ ਬ੍ਰਦਰ ਨੇ ਆਉਣਾ ਸੀ ਇਸ ਕਰਕੇ ਨਾ।
ਹੂੰ ਇੱਧਰ ਆ ਜਾਓ।
ਤੇ
ਅੱਛਾ, ਆ ਜਾਓ, ਆ ਜਾਓ।
ਤੇ ਦੋਨੇ ਮੰਮੀਆਂ ਨੇ ਨਾ ਰੋਟੀ ਹੁਣ ਖਾ ਕੇ ਹਟੇ ਨੇ ਥੋੜ੍ਹੀ ਦੇਰ ਪਹਿਲਾਂ, ਤੇ ਉਹਨਾਂ ਨੂੰ ਸਵੇਰ ਦੀ ਟੈਨਸ਼ਨ ਹੋ ਗਈ।
ਹੂੰ
ਤੇ ਮੰਮੀ, ਦੂਜੀ ਮੰਮੀ ਕਹਿੰਦੀ ਵੀ ਅ, ਐ ਕਰਿਓ ਕਿ ਉਹ ਤੇਲ ਨਾ ਲਵਾਇਓ ਪਰੌਂਠੇ ਦੇ ਉੱਤੇ ਸਵੇਰੇ, ਵੀ ਤੁਸੀਂ ਐਂ ਉਹ ਕਰ ਲਿਓ।
ਹੂੰ
ਨਹੀਂ ਨਹੀਂ, ਮੈਂ ਤੇਲ ਨਹੀਂ ਲਵਾਉਣਾ ਹੈਗਾ ਮੈਂ ਤਾਂ। ਮੰਮੀ ਕਹਿੰਦੀ ਘਿਓ ਲਾ ਲਓ।
ਉਹ ਇੱਕ ਡਰ ਪੈ ਗਿਆ ਨਾ, ਬੀਪੀ ਵੱਧ ਜਾਂਦਾ ਮੇਰਾ।
ਚਲੋ ਕੋਈ ਨਾ, ਘਿਓ ਲਾ ਲਿਓ। ਨਹੀਂ ਨਹੀਂ, ਘਿਓ ਵੀ ਨਹੀਂ ਲਾਉਣਾ ਮੈਂ।
ਹੂੰ
ਮੈਂ ਕਿਹਾ ਰੋਟੀ ਹਜੇ ਉਹ ਹਜਮ ਨਹੀਂ ਹੋਈ ਹੈ ਤੇ ਸਵੇਰ ਦੀ ਰੋਟੀ ਦੀ ਟੈਨਸ਼ਨ ਪੈ ਗਈ।
ਉਹਨਾਂ ਨੂੰ ਵਿਚਾਰਿਆਂ ਨੂੰ ਟੈਨਸ਼ਨ ਵੀ ਸਵੇਰੇ ਕੀ ਬਣਾਉਣਾ, ਕੀ ਕਰਨਾ, ਕੀ ਨਹੀਂ।
ਹੂੰ, ਸਹੀ ਗੱਲ ਹੈ।
ਫਿਰ ਉਹਨਾਂ ਕਹਾ ਤੁਸੀਂ ਸੁੱਕੀਆਂ ਰੋਟੀਆਂ ਪਾ ਲਿਓ।
ਆ ਨਹੀਂ ਤਾਂ ਉਹ ਲਿਫਾਫਾ ਫੜਾਈ ਜਿਹੜਾ ਉੱਪਰ ਇੱਕ ਦੀਪਕ ਵੀਰ ਨੇ ਹੋਰ ਲਿਫਾਫਾ ਫੜਾਇਆ ਸੀ, ਜਿਹੜਾ ਉੱਪਰ ਰੱਖਿਆ ਸੀ ਆਉਂਦੇ ਹੋਏ ਆਪਾਂ।
ਸਾਰੇ ਲਿਫਾਫੇ ਲੈ ਆਏ ਆ ਪਰਨੀ ਤੋਂ ਪਤਾ ਆ ਪਏ ਨੇ ਸਾਰੇ ਇੱਧਰ।
ਉਹ ਕਿੱਥੇ? ਮੈਨੂੰ ਉਹ ਦੋ, ਉਹ ਚ ਚੁੰਨੀਆਂ ਨੇ ਮੰਮੀ ਹੋਰਾਂ ਨੇ ਕਾਟਨ ਦੀਆਂ, ਦਿਖਾਵਾਂ ਨਾਲੇ ਤੁਹਾਨੂੰ ਸਾਰਿਆਂ ਨੂੰ।
ਜਾਓ ਆਪਾ।
ਕੀ ਹੋਇਆ?
ਇੱਥੋਂ ਕਿੱਥੋਂ ਵਲੌਗ ਬਣਾ ਰਹੇ ਹੋ?
ਕੀ ਹੋ ਗਿਆ?
ਭਾਜੀ ਉਧਰਲੇ ਪਾਸੇ ਕੈਮਰਾ ਫੜ ਕੇ ਬੈਠੇ, ਮੈਂ ਇੱਥੋਂ ਕਿੱਥੋਂ ਵਲੌਗ ਬਣਾ ਰਹੇ, ਇੱਥੇ ਵੀ ਆ ਰਿਹਾ ਕੁਝ ਵੀ ਨਹੀਂ।
ਨਹੀਂ, ਅਸੀਂ ਨੇ ਵਲੌਗ ਪੂਰਾ ਕਰਨਾ ਆਪਣਾ।
ਭਾਜੀ ਨੇ ਲੱਗਦਾ ਗੜਬੜ ਕਰਤੀ,
ਚਾਹੇ ਕੈਮਰੇ 'ਚ ਕੁਝ ਆਵੇ ਨਾ ਆਵੇ, ਵਲੌਗ ਪੂਰਾ ਕਰਨਾ।
ਹਾਂ,
ਭਾਜੀ ਨੇ ਮੈਨੂੰ ਲੱਗਦਾ ਗੜਬੜ ਕਰਤੀ ਸੀ।
ਨਹੀਂ ਨਹੀਂ, ਕੋਈ ਗੜਬੜ ਨਹੀਂ, ਕੋਈ ਗੜਬੜ ਨਹੀਂ।
ਹਾਂ ਹਾਂ, ਅਮਨ ਕੋਲੋਂ, ਭਾਜੀ ਦੀ ਅਮਨ ਕੋਲੋਂ ਕਲਾਸ ਲਵਾਂਗੇ, ਕੈਮਰਾ ਔਨ ਨਹੀਂ ਸੀ ਹੈਗਾ।
ਕੈਮਰਾ ਆਨ ਹੀ ਨਹੀਂ ਕੀਤਾ।
ਆਉਣ ਸੀ, ਆਉਣ ਸੀ ਯਾਰ ਅਮਨ, ਆਉਣ ਸੀ।
ਸੋ ਮੁੱਦਾ ਇਹ ਥਾ,
ਐ ਕਿ ਉਹ ਤਾਂ ਹੁਣ ਐਡਿੰਗ ਵੇਲੇ ਮੈਨੂੰ ਪਤਾ ਲੱਗ ਗਿਆ।
ਹਾਂ,
ਮੁੱਦਾ ਇਹ ਸੀ ਕਿ ਅਸੀਂ ਰੋਟੀ ਖਾਂਦੇ ਪਏ ਸੀਗੇ ਹਨਾ, ਇਹੀ ਚੀਜ਼ ਰਿਕਾਰਡ ਨਹੀਂ ਨਾ ਹੋਈ। ਤੇ ਅਸੀਂ ਰੋਟੀ ਖਾਂਦੇ ਸੀ ਤੇ ਰੋਟੀ ਖਾਂਦੇ ਖਾਂਦੇ ਮਤਲਬ ਮੰਮੀ ਹੋਰਾਂ ਨੂੰ ਸਵੇਰ ਦੀ ਟੈਨਸ਼ਨ ਪੈ ਗਈ।
ਨਹੀਂ, ਸਾਰਾ ਕੁਝ ਹੋ ਗਿਆ।
ਅਸੀਂ ਕਿਹਾ ਵੀ ਹਾਂ, ਉਹ ਚੀਜ਼ ਹੋ ਗਈ ਸੀ।
ਨਹੀਂ ਨਹੀਂ, ਹੋ ਗਿਆ, ਮੈਂ ਕਰ ਲਈ ਰਿਕਾਰਡਿੰਗ। ਹਾਂ,
ਜਿਹੜੇ ਹਿਸਾਬ ਨਾਲ ਤੁਸੀਂ ਹੱਸਣ ਦੇ, ਮੈਨੂੰ ਲੱਗਦਾ ਹੋਈ ਹੈ।
ਆਹ ਸੂਟ ਤਾਂ ਕਿਸੇ ਨੇ ਆਪਣੀ ਬੀਬੀ ਵਾਸਤੇ ਮੰਗਾਏ, ਸੌਫਟ ਬਿਲਕੁਲ ਬਿਨਾ ਲਾਈਨਿੰਗ ਤੋਂ ਬਣਨ ਵਾਲੇ, ਬੜੇ ਸੋਹਣੇ ਸੌਫਟ, ਇੰਨਾ ਕੁ ਜ਼ਿਆਦਾ ਨਾ ਟੂ ਮੱਚ ਸੌਫਟ ਜਿਹਨੂੰ ਕਹਿ ਦਿੰਦੇ।
ਪਰਫੈਕਟ ਪ੍ਰਿੰਟ
ਤੂੰ ਦੀਪਕ ਵੀਰੇ ਨੂੰ ਕਿਹਾ ਸੀਗਾ।
ਕਿਹਾ ਕਾਹਨੂੰ ਸੀ, ਮੈਂ ਤਾਂ ਪੁੱਛਿਆ ਸੀ, ਦੀਪਕ
ਨਹੀਂ ਆ ਵੀ
ਅੱਛਾ,
ਨੇ ਛੇਤੀ ਡਨ ਕਰਤਾ।
ਉਹ ਰੰਗ ਕਿੰਨਾ ਸੋਹਣਾ।
ਕਿਹੜਾ
ਉੱਪਰ ਵਾਲਾ, ਆਹ ਵਾਲਾ
ਤੂੰ ਸਵਾਲ ਗਗਨ ਸਵਾਲ ਲੈਂਦੇ।
ਨਹੀਂ, ਅੱਜ ਕੱਲ੍ਹ ਸਮਾਉਂਦੇ ਨੇ ਯਾਰ, ਪੁਰਾਣੇ ਟ੍ਰੈਂਡਿੰਗ ਚੱਲਦੇ ਨੇ ਅੱਜ ਕੱਲ੍ਹ ਇਹ ਸੂਟ ਇਹ।
ਸਾਡੀਆਂ ਬੀਬੀਆਂ ਨੂੰ ਤਾਂ ਪਸੰਦ ਨਹੀਂ ਆਉਂਦੇ ਹੈਗੇ ਆ। ਅਮਨ, ਵਧੀਆ ਇਹ ਲੱਗ ਕੇ ਉਹ ਬਣੇ ਹੋਣ ਨਾ ਨਾਲ ਤੇ ਡਾਰਕ ਚੁੰਨੀ ਹੋਏ, ਬੜਾ ਸੋਹਣਾ ਲੱਗਣਾ।
ਹਾਂ, ਬਹੁਤ ਸੋਹਣੇ ਲੱਗਣਗੇ।
ਗਗਨ, ਆਹ ਵਰਕ ਹੁਣ ਚੱਲਿਆ, ਹੁਣ ਆਪਾਂ ਨੇ ਇਹ ਕਰਾਇਆ ਕਰਨਾ। ਦੇਖੋ ਜੀ, ਕਾਟਨ ਦੇ ਸੂਟ ਦੇ ਉੱਪਰ ਆਪਾਂ ਨੇ ਕੀਤਾ ਹੋਇਆ।
ਕਿੰਨਾ ਸੋਹਣਾ ਬਣਿਆ ਹੋਇਆ ਦੇਖਿਓ। ਇਹ ਇਦਾਂ ਬਣਿਆ ਹੋਇਆ, ਇੱਕ ਘੇਰੇ ਦੇ ਥੱਲੇ ਫੁੱਲ ਹੈ, ਇੱਕ ਹਿੱਪ ਦੇ ਕੋਲ, ਤੇ ਛੋਟੇ ਛੋਟੇ ਬੂਟੀਆਂ ਤੇ ਨਾਲ ਬਾਹਾਂ। ਤੇ ਕਾਟਨ ਤੇ ਹੀ ਬਣਦਾ ਇਹ, ਕਾਟਨ ਤੇ ਸੋਹਣਾ ਲੱਗਦਾ।
ਹੂੰ। ਤੇ ਅੱਜ ਆਪਣੇ ਕਿਸੇ ਬੰਦੇ ਨੇ ਵੀ ਇਹ ਨਕਲ ਕੀਤੀ ਹੈ, ਆਪਣੇ ਕਿਸੇ ਖਾਸ ਨੇ।
ਕਾਟਨ ਦਾ ਬਹੁਤ
ਹਾਂ, ਚੱਲ ਨਕਲ ਕਰਨੀ ਚੰਗੀ ਗੱਲ ਹੈ। ਆਪਾਂ ਕਿਹੜਾ ਲੋਕਾਂ ਨੂੰ ਤੜਫ ਜਾਂਦੇ ਵੀ ਸਾਡੀ ਕਾਪੀ ਨਾ ਕਰਿਓ, ਕਾਪੀ ਨਾ ਕਰਿਓ।
ਕਰੋ ਰੀਸ ਕਰੋ, ਇਹਦੇ ਚ ਕੀ ਹੈ?
ਹਾਂ,
ਸੜੇ ਸੜੋ ਨਾ, ਕਹਿੰਦੇ ਰੀਸ ਕਰੋ।
ਸੜੋ ਨਾ, ਕਈ ਸੜੀ ਜਾਂਦੇ ਜਾਂ ਰੀਸ ਹੁੰਦੀ ਨਹੀਂ ਹੈਗੀ। ਇਹ ਤਾਂ ਪੁਰਾਣੇ ਹੀ ਨੇ ਆਪਣੇ।
ਨਹੀਂ ਜਾਣਾ
ਦਿਖਾਣੀ ਮਿਰਚ ਲੱਗੀ ਸੀ।
ਲੋ ਜੀ,
ਬਸ ਦਿਖਾਣੀ ਨਹੀਂ ਹੈਗੀ।
ਹਾਈ ਦਿਖਾਈ ਦਿਖਾ ਨਹੀਂ ਉਹਨਾਂ ਨੂੰ ਨਹੀਂ ਦਿਖਾਣੀ, ਇੱਧਰ ਦਿਖਾ ਦੇ।
ਦੋਨਾਂ ਮੰਮੀਆਂ ਵਾਸਤੇ ਚੁੰਨੀਆਂ ਲਿਆਂਦੀਆਂ ਨੇ। ਹੁਣ ਚੱਕਰ ਇਹ ਪੈ ਜਾਂਦਾ ਵੀ ਜਿਹੜੀ ਮੰਮੀ ਹਜੇ ਪਹਿਲਾਂ ਤਰਨੀ, ਦੂਜੀ ਮੰਮੀ ਨੂੰ ਟੈਨਸ਼ਨ ਹੋ ਜਾਂਦੀ ਵੀ ਉਹ ਮੈਂ ਲੈਣੀ ਹੈ।
ਹੂੰ।
ਮੈਂ ਕੱਲ ਲੈ ਲੈਣੀ ਹੈ ਕਾਟਨ ਦੀਆਂ ਸੂਤੀ ਚੁੰਨੀਆਂ ਨੇ ਘਰੇ ਲੈਣ ਨੂੰ, ਲੱਭਦੀਆਂ ਹੈ ਨਹੀਂ ਸਾਡੇ ਘਰੇ।
ਇਹਦੇ ਕਰੋ ਇੱਕ ਵਾਰ।
ਆ ਦੇਖੋ,
ਇਹ ਤੂੰ ਕਿੰਨਾ ਕਿਊਟ ਹੈ, ਹਾਏ ਹਾਏ ਤੇਰਾ ਪੋਜ।
ਇੱਕ
ਪਨੀਰ ਦੀ ਵੀਡੀਓ ਨਹੀਂ ਕੋਈ ਹੈਗੀ ਨਾ। ਹੂੰ। ਇਹ ਤਾਂ
ਢੇਰ ਸਾਰੀਆਂ ਵੀਡੀਓ ਤੇ ਫਤਿਹ ਦੀਆਂ ਪਈਆਂ, ਇੱਕ ਤੇ ਮੈਨੂੰ ਲੱਗਦਾ ਹਾਰਡ ਡਿਸਕ ਭਰੀ ਹੋਈ ਇਹਦੀਆਂ ਵੀਡੀਓ ਨਾਲ, ਪਤਾ ਨਹੀਂ ਕਿੰਨੀਆਂ ਕੁ ਪਈਆਂ ਨੇ।
ਹਾਂ,
ਆ ਚੁੰਨੀਆਂ ਲਿਆਂਦੀਆਂ ਕਣ ਮਾਤਾ ਹੋਰਾਂ ਜੋਗੀਆਂ, ਉਹਨਾਂ ਨੂੰ ਦੇ ਦਿਓ, ਦੋਨਾਂ ਨੂੰ ਫੜਾਓ।
ਹੂੰ।
ਸਿਰ ਤੋਂ ਉਹਨਾਂ ਲੈਣੀ ਨੀ ਕੁੜੀਆਂ ਜਿਹੜੀਆਂ ਬਣਦੀਆਂ ਲੈਣੀ ਕਹਣਾ ਤੇਰੇ ਵਾਸਤੇ ਲੈਂਦੀ ਆ।
ਓ ਵਾਹ, ਲੈ ਫੜ।
ਦੇਵਾਂ ਸੀ।
ਓਹੋ,
ਉਹ ਆਓ ਨਹੀਂ ਬੋਲਣਾ, thank you ਬੋਲਣਾ।
ਚੁੰਨੀ ਚ ਬੁੱਕਲ ਮਾਰ, ਸਿਆਣੀ ਨੂੰਹ ਧੀ ਬਣ ਕੇ ਰਿਹਾ ਕਰ।
ਆਹ ਪਹਿਲਾਂ ਕੀ ਪਾਈ ਫਿਰਦੀ ਐ
ਤੈਨੂੰ ਤਾਂ ਲੈ ਕੇ ਤੇ ਵੀ ਸਿਰ ਨੰਗਾ ਨਹੀਂ ਮੈਨੂੰ ਦਿਖਣਾ ਚਾਹੀਦਾ।
ਚੁੰਨੀ? ਮੈਂ ਸੱਚ ਮਾਰਨੀ ਥ੍ਰੈਡਿੰਗ ਤੇ ਮੇਰੀ ਕਰਾਈ ਨਹੀਂ ਹੈਗੀ।
ਚੰਗਾ ਤਾਂ ਹੀ ਲੈ ਕੇ ਤੇਰੇ ਨੂੰ ਤੇ ਮੰਨ ਲੈ।
ਨਾ ਢੱਕ ਲੈ ਥ੍ਰੈਡਿੰਗ ਕਰੋ ਹੀ ਨਾ ਥ੍ਰੈਡਿੰਗ।
ਇਹ ਤੈਨੂੰ ਤਾਂ ਹੀ ਲੱਗਦੀ ਤੂੰ ਸਿਰ ਤੇ ਬੁੱਕਲ ਮਾਰ ਕੇ ਐਂ ਬੀਬੀ ਬਣ ਕੇ, ਬੀਬੋ ਭੂਆ ਬਣ ਕੇ।
ਕੱਪੜਾ ਮੈਨੂੰ ਪਸੰਦ ਨਹੀਂ ਆਇਆ।
ਕੱਪੜਾ ਪਸੰਦ ਨਹੀਂ ਆ, ਕੋਈ ਗੱਲ ਅੱਜ ਲਿਆ ਦੇ, ਮੁੜ ਕੇ ਤੈਨੂੰ ਜ਼ਿਆਦਾ ਤੇ ਲਿਆ ਕੇ ਨਹੀਂ ਦੇਣੀ ਹੈਗੀ।
ਆ ਗਏ ਮਿਸਟਰ ਅੰਮ੍ਰਿਤ ਦਾ ਫੋਨ।
ਲਓ ਜੀ, ਆਹ ਤਾਂ ਦੇ ਦੋ ਮੰਮੀ ਹੋਰਾਂ ਨੂੰ, ਪੁੱਛ ਲਓ ਵੀ ਤੁਹਾਡੀ ਮੰਮੀ ਨੇ ਤੈਨੂੰ ਹੱਥ ਪਾਉਣਾ ਪਹਿਲਾਂ ਵੀ ਆਹ ਲੈਣੀ ਮੈਂ।
ਜਾਓ ਡਿਸਾਈਡ ਕਰਾਓ, ਦੋਨੇ ਨਾਈਸ ਨੇ।
ਲੈ ਫੜਾਈ ਇਹਨਾਂ ਨੂੰ। ਆ ਜਾਓ, ਆ ਚੱਲੀਏ ਪ੍ਰਧਾਨ। ਬੀਬੀਆਂ ਦੇ ਫੇਰ ਮੈਂ ਮੂੰਹ ਵੀ ਦਿੰਦੇ ਰਹਿਣ। ਆਹ ਲਓ ਬੀਬੀਆਂ ਚੁੰਨੀ ਤੁਹਾਡੀ। ਦੋਨਾਂ ਨੇ ਸਿਆਣੀਆਂ ਦਾਨੀਆਂ ਬਣ ਕੇ ਸਿਰ ਤੇ ਲੈਣੀਆਂ, ਗਲਾਂ 'ਚ ਨਹੀਂ ਪਾਉਣੀਆਂ, ਕੁੜੀਆਂ ਜਿਹੜੀਆਂ ਨਹੀਂ ਬਣਨਾ।
ਕਿਹੜੀ ਆ? ਆ ਵਾਲੀ।
ਲਓ
ਰੰਗ ਤੇ ਕੋਈ ਚੱਜ ਦੇ ਸਾਡੇ
ਰੰਗ ਹੁਣ ਮੈਂ ਤੇਰੇ ਮਜੰਟਾ ਨਾ ਲਿਆਉਂਦੀ।
ਤੈਨੂੰ ਤੇ ਰੰਗ ਸੋਹਣੇ ਲੱਗਦੇ ਨੇ।
ਕੀ
ਆਪ ਤਾਂ ਕਿੰਨੀਆਂ ਸੋਹਣੀਆਂ ਲੈਂਦੀਆਂ।
ਲਵਾ? ਮੈਂ ਤੈਨੂੰ ਗੁਲਾਬੀ ਲਿਆ ਕੇ ਦਵਾਂ?
ਹਾਂ, ਮੇਰੇ ਉੱਤੇ ਨਾ ਦੇ ਭੈਣੇ, ਚੰਗਾ ਨਹੀਂ ਹੁੰਦਾ।
ਲੈ ਲੈ, ਸੋਹਣੀ ਲੱਗਣ ਦੀ ਹੈ।
ਚੰਗਾ ਨਹੀਂ ਹੁੰਦਾ।
ਆ ਗਲਾ ਕਿੱਧਰ ਜਾਣ ਦੇ?
ਔਰ ਤੁਸੀਂ ਤਾਂ ਝੱਲੀ ਬਣਾ ਛੱਡਿਆ ਮੈਨੂੰ।
ਤੂੰ ਆਪ ਹੀ ਚੱਲੀ, ਤੈਨੂੰ ਚੱਲੀ ਨੂੰ ਕੀ ਬਣਾਉਣਾ ਚੱਲੀ।
ਤੂੰ ਆਏ ਕੱਪੜੇ ਇਹੋ ਜਿਹੇ ਨੇ।
ਹੋਰ ਆਓ ਵੇਖ ਲਾ ਲੈ ਕੇ ਪੈਣਾ ਉਹਨੇ ਰਾਤ ਨੂੰ।
ਇਹ ਇੱਕ ਦਿਨ ਇੱਕ ਦਿਨ ਸਿਰਫ ਉਹ ਸਿਰ ਬੰਨਣਾ ਮਾਰੇ ਵਾਂਗੂ।
ਹਾਂ ਚੱਲ ਤੂੰ ਲੈ ਲੈ, ਬੁੱਕਲ ਤੇ ਮਾਰ ਲੈ।
ਇਹ ਚੰਗੀ ਲੱਗੀ।
ਸੋਹਣੀ ਮੰਮੀ, ਲੈ ਚੁੰਨੀ ਮਾੜੀ ਲੈ ਕੇ ਦਊਂ ਤੁਹਾਨੂੰ ਮੈਂ?
ਨਾਲ ਸੂਟ ਨਾਲ ਰਲ ਗਈ ਤੁਹਾਡੇ।
ਚੁੰਨੀਆਂ ਸੂਤੀ ਤੇ ਬੜੀਆਂ ਨੇ, ਦਿਲ ਨਹੀਂ ਕਰਦਾ ਲੈਣ।
ਨਹੀਂ, ਚੁੰਨੀ ਦੀ ਬੁੱਕਲ ਮਾਰ ਮਾਰ ਲਿਆ ਤਾਂ ਸਹੀ ਤੂੰ।
ਮੰਮੀ ਖੁਸ਼,
ਹਾਂ, ਪੁੱਛੀ।
ਹਾਂ
ਮੰਮੀ ਨੇ ਠੀਕ ਆ ਮੰਮੀ।
ਨਹੀਂ, ਘੜੀ ਕੁੜੀ ਪੁੱਛਿਓ ਜੇ ਉਹ ਤਾਂ ਪਤਾ ਨਹੀਂ ਮੂਡ ਹੋ ਜਾਂਦਾ।
ਚਲੋ ਹੁਣ ਤਾਰਨੀ ਨਹੀਂ, ਰਾਤ ਨੂੰ ਹੀ ਲੈ ਕੇ ਪੈਣੀ ਹੈ।
ਚਲੋ ਹਾਂ ਪੈ ਜਾਓ।
ਚਲੋ, ਮੰਮੀ ਨੂੰ ਲੱਗਦਾ ਪਸੰਦ ਨਹੀਂ ਆਈ।
ਖੁੱਲੀਆਂ ਡੁੱਲੀਆਂ ਨੇ, ਉਹ ਨਹੀਂ ਹੈਗੀਆਂ ਡੇਢ ਡੇਢ ਦੋ ਦੋ ਸੌ ਵਾਲੀਆਂ ਕਿਤੇ ਇੱਕ ਤੇ ਇੱਕ ਉਹ।
ਮਹਿੰਦਰ, ਆ ਇੱਥੇ ਖਾਜ ਕਿਉਂ ਹੁੰਦੀ ਆ ਜਿਹੜਾ ਪੈਰ ਦੁਖਿਆ ਪਿਆ।
ਕੋਈ ਨਾ ਵੀ, ਉਹ ਆਰਾਮ ਆਉਂਦਾ ਹੈ।
ਉਹ ਅੱਗ ਟੀਕੇ।
ਕੋਈ ਗੱਲ ਨਹੀਂ, ਜ਼ਖਮ ਕਰਕੇ ਨਾ ਕੋਈ ਜ਼ਖਮ ਦੀ ਹੋਰ ਜੇ ਕਿਤੇ ਫਰਕ ਫਰਕ ਹੁੰਦੀ ਹੈ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਸਰੋਂ ਤੇਲ ਲਾ ਲਿਆ ਕਰੋ ਜਗ੍ਹਾ ਤੇ। ਹਾਂ,
ਚਲੋ ਪੈ ਜਾਓ, ਲਾਈਟਾਂ ਬੰਦ ਕਰੋ ਅੰਦਰ।
ਪੈ ਜਾਓ, ਪੈ ਜਾਓ, ਆਰਾਮ ਕਰੋ। ਗੁੱਡ ਨਾਈਟ, ਗੁੱਡ ਨਾਈਟ
ਫਿਰ ਵੀ ਕੰਮ ਤੇ ਲੱਗਣਾ ਉੱਠ ਕੇ ਲੇਬਰ। ਇਧਰ ਆਏ ਬੇਟਾ, ਪਹਿਲਾਂ ਮਸਲਾ ਹੱਲ ਕਰੀਏ।
ਜੀ। ਹਾਂ ਗਾਇਸ, ਆ ਦੇਖੋ, ਅਮਨ ਮੰਮਾ ਦੀ ਫੋਟੋ ਬਣਾਈ ਜਾਂਦੇ ਫਤਿਹ ਨੇ।
ਅਮਨ ਮਾ
ਕੁਛ ਨਾ ਕਲਾਕਾਰੀ ਕਰਦੇ ਰਹਿੰਦਾ। ਆਪਣੀ ਮੰਮਾ ਦੀ ਕਿਉਂ ਨਹੀਂ ਬਣਾਈ
ਉਹ ਮੁੰਡੇ।
ਹੈਂ?
ਮੈਂ ਇਹਨੂੰ ਪੁੱਛਿਆ, ਮੈਂ ਕਿਹਾ, ਫਤਿਹ, ਤੂੰ ਕਿਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਤਿੰਨਾਂ ਜਾਣਿਆਂ ਚ ਸਾਨੂੰ ਚੋਂ, ਮੈਨੂੰ, ਫਤਿਹ ਨੂੰ, ਸੌਰੀ, ਨੀਤ ਨੂੰ ਜਾਂ ਸਿੰਪੂ ਨੂੰ? ਕਹਿੰਦਾ, ਮੈਂ ਤਿੰਨਾਂ ਨੂੰ ਹੀ ਕਰਦਾ। ਮੈਂ ਕਿਹਾ, ਅੱਛਾ ਠੀਕ ਹੈ।
ਹੂੰ
ਫਿਰ ਮੈਂ ਦੁਬਾਰਾ ਪੁੱਛਿਆ, ਮੈਂ ਕਿਹਾ, ਨਹੀਂ, ਸਭ ਤੋਂ ਜ਼ਿਆਦਾ ਕਿਹਨੂੰ ਕਰਦਾ ਹੈ? ਕਹਿੰਦਾ, ਨਹੀਂ, ਮੈਂ ਤੁਹਾਨੂੰ ਦੋਨਾਂ ਨੂੰ ਕਰਦਾ। ਮੈਂ ਕਿਹਾ, ਕਿਉਂ? ਮੈਂ ਕਿਹਾ, ਅਹ, ਤੀਜੇ ਨੂੰ ਕਿਹਨੂੰ ਨਹੀਂ ਕਰਦਾ? ਕਹਿੰਦਾ, ਮੈਂ ਪਰਨੀਤ ਨੂੰ ਨਹੀਂ ਕਰਦਾ।
ਕਿਉਂ?
ਤੇ ਮੈਂ ਕਿਹਾ, ਕਿਉਂ? ਕਹਿੰਦਾ, ਉਹ ਤਾਂ ਬਹੁਤ ਤੇਜ਼ ਆ ਉਹ। ਮੈਂ ਕਿਹਾ, ਚੱਲ ਠੀਕ ਹੈ, ਆ ਵੀ ਠੀਕ ਹੈ, ਠੀਕ ਹੈ। ਫਿਰ ਕਹਿੰਦਾ, ਮੈਂ ਕਿਹਾ, ਸਭ ਤੋਂ ਜ਼ਿਆਦਾ ਕਿਹਨੂੰ ਕਰਦਾ ਇੱਕ ਦਾ? ਕਹਿੰਦਾ, ਸਿੰਪੂ ਨੂੰ ਕਰਦਾ। ਕਹਿੰਦਾ, ਵਧੀਆ ਸੀਗੀ ਉਹ। ਠੀਕ ਹੈ।
ਅੱਛਾ।
ਮੈਂ ਕਿਹਾ, ਮੈਨੂੰ ਇਹ ਦੱਸ ਕਿ ਤੇਰਾ ਕਜ਼ਨ ਭਰਾ ਕੌਣ ਹੈ ਤੇ ਰੀਅਲ ਭੈਣ ਕੌਣ ਹੈ?
ਹਾਂ,
ਹੂੰ
ਠੀਕ ਹੈ।
ਇੱਕ ਮਿੰਟ ਤੱਕ।
ਯਾਰ, ਆਹ ਪੈਂਟ ਦਾ ਸਾਈਜ਼ ਲੈ ਲਾ, ਬਾਅਦ ਚ ਕਰ ਲਈ ਗੱਲ।
ਉਹ ਕਿੱਦਾਂ ਲਾਵਾਂ ਸਾਈਜ਼?
ਹਾਂ ਗਗਨ, ਹਾਂ ਦਮੂ, ਬੋਲ ਪੁੱਤ।
ਤੇ ਫਿਰ ਮੈਂ ਪੁੱਛਿਆ, ਮੈਂ ਕਿਹਾ, ਲੀਤ ਵੀਰਾ ਕੀ ਹੈ ਮੇਰਾ? ਕਹਿੰਦਾ, ਕਜ਼ਨ। ਮੈਂ ਕਿਹਾ, ਤੂੰ? ਮੈਂ ਕਜ਼ਨ। ਮੈਂ ਕਿਹਾ, ਸਿੰਪੂ? ਮੈਂ ਕਿਹਾ, ਉਹ ਉਹ- ਉਹ ਕਹਿੰਦਾ, ਉਹ ਰੀਅਲ। ਮੈਂ ਕਿਹਾ, ਕਜ਼ਨ ਕੀ ਹੁੰਦਾ, ਮੈਨੂੰ ਦੱਸੀ। ਕਹਿੰਦਾ, ਮੈਂ ਤੇਰਾ ਰੀਅਲ ਭਰਾ ਨਹੀਂ ਹੈਗਾ।
ਇੱਕ ਮਿੰਟ, ਮੈਂ ਜਾਣੀ ਆ ਅੰਦਰ।
ਮੈਂ ਕਿਹਾ, ਨਹੀਂ, ਤੂੰ ਮੇਰਾ ਰੀਅਲ ਭਰਾ ਹੀ ਹੈ।
ਉੱਥੇ ਅਮਨ ਬੈਠੀ ਨਾ, ਉਹ ਟੇਬਲ ਉਹਨਾਂ ਨੂੰ ਮਿਲਦੀ ਰਹਿੰਦੀ, ਉਹਨੂੰ ਪਤਾ ਨਹੀਂ।
ਹੂੰ ਦਮੂ, ਆਪਣਾ ਪੁੱਤ ਸਰੀਰ ਤਾਂ ਦੇਖ ਪਹਿਲਾਂ ਤੂੰ ਯਾਰ, ਹੈਂ ਤੂੰ।
ਤਾਂ ਹੀ ਤਾਂ ਖੀਰੇ ਖਾ ਰਹੀ ਘੱਟ।
ਨੋ ਬੋਡੀ ਸ਼ੇਮਿੰਗ here.
ਹੂੰ
ਕਈ ਤਾਂ ਘੇਰੇ ਕਰੀ ਤਾਂ ਸੀ।
ਅੱਛਾ, ਪਹਿਲਾਂ ਰੋਟੀ, ਉਹ ਤੋਂ ਬਾਅਦ ਖੀਰੇ ਹੈਂ।
ਮੇਰੀ ਹਾਈਟ ਦੇ ਹਿਸਾਬ ਨਾਲ ਇੰਨਾ ਵੇਟ ਹੋਣਾ ਜ਼ਰੂਰੀ ਹੈ।
अच्छा ठीक है पुत्र, हम आपको अगली बार से नहीं बोलेंगे, जितना मर्जी खाओ, ठूस ठूस के खाओ।
ਭਾਜੀ, ਤੁਸੀਂ ਇਹ ਦੱਸੋ ਕਿੱਥੋਂ ਰੱਖ ਕੇ ਮਿਲੇ ਉਹ?